ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਪੌਦ ਤਾਂ ਆਪਾਂ ਸਾਰੇ ਹੀ ਲਾਉਂਦੇ ਹਾਂ, ਸਾਰੇ ਹੀ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਪੌਦ ਵਧੀਆ ਹੋਵੇ, ਚੰਗੀ ਹੋਵੇ। ਕੋਈ ਵੀਰ ਤਾਂ ਬੀਜ ਨੂੰ ਭਿਉਂਦਾ ਹੈਗਾ ਦੋ ਦਿਨ ਪਹਿਲਾਂ, ਜਦੋਂ ਢੰਗੂਰ ਚੱਕਿਆ ਵੇ ਉਦੋਂ ਲਾਉਂਦਾ, ਕੋਈ ਵੀਰ ਸੁੱਕੀ ਸਿੱਟਦਾ ਹੈਗਾ ਪੌਦ, ਕੋਈ ਇੱਕ ਦਿਨ ਪਹਿਲਾਂ ਭਿਉਂ ਕੇ ਰੱਖਦਾ। ਪਰ ਜਿਹੜਾ ਤਜਰਬਾ ਤੁਹਾਨੂੰ ਆਪਾਂ ਅੱਜ ਦਿਖਾਉਣੇ ਆ, ਹੋ ਸਕਦਾ ਤੁਸੀਂ ਪਹਿਲਾਂ ਵੀਡੀਓ 'ਚ ਨਾ ਦੇਖਿਆ ਹੋਵੇ। ਆਇਓ ਤੁਹਾਨੂੰ ਦਿਖਾਉਣੇ ਆ। ਇਹ ਵੀਰ ਨੇ ਕੀ ਕਰਿਆ ਹੋਇਆ ਹੈਗਾ, ਪੌਦ ਸਿੱਟ ਕੇ ਪਾਣੀ ਲਾ ਕੇ ਤੇ ਉੱਤੇ ਨਾ ਪਰਾਲੀ ਸਿੱਟੀ ਹੋਈ ਹੈ। ਇਹ ਪਰਾਲੀ ਦਾ ਕਾਰਨ ਕੀ ਹੈ ਸਿੱਟਣ ਦਾ, ਆਪਾਂ ਅੱਜ ਇਹੀ ਗੱਲ ਕਰਨੀ ਹੈ ਤੁਹਾਡੇ ਨਾਲ ਵੀ ਤੁਸੀਂ ਕਮੈਂਟਾਂ ਰਾਹੀਂ ਦੱਸਿਓ ਵੀ ਇਹ ਸਹੀ ਹੈ ਕਿ ਗਲਤ ਹੈ। ਪਰ ਇਹ ਜੇ ਸਾਡੇ ਮੁਤਾਬਕ ਤੁਸੀਂ ਕਹਿੰਦੇ ਹੋ ਤਾਂ ਬਹੁਤ ਸਹੀ ਆ। ਪੌਦ ਦੇਖ ਲਓ ਕਿਹੜੇ ਹਿਸਾਬ ਨਾਲ ਹਰੀ ਹੋਈ ਆ, ਬਹੁਤ ਜ਼ਿਆਦਾ ਵਧੀਆ। ਇਹਦਾ ਦੋਸਤੋ ਕਾਰਨ ਇਹ ਹੈ ਵੀ ਜਦੋਂ ਆਪਾਂ ਪੌਦ ਨੂੰ ਛਿੱਟਾ ਦੇ ਕੇ ਉਹਨੂੰ ਪਾਣੀ ਲਗਾ ਦਿੰਦੇ ਹਾਂ ਤਾਂ ਦੂਜੇ ਤੀਜੇ ਦਿਨ ਪੌਦ ਸੁੱਕਣੀ ਤਾਹਾਂ ਤੋਂ ਸਟਾਰਟ ਹੋ ਜਾਂਦੀ ਹੈ। ਜਿਹੜੇ ਦਾਣੇ ਤਾਹਾਂ ਰਹਿ ਗਏ ਬਿਨਾਂ ਮਿੱਟੀ ਤੋਂ, ਉਹ ਜਾਂ ਤਾਂ ਜਾਨਵਰ ਖਾ ਜਾਣਗੇ ਅਤੇ ਜਾਂ ਉਹ ਸੁੱਕ ਜਾਂਦੇ ਆ, ਹਰੇ ਨਹੀਂ ਹੁੰਦੇ। ਇਹਦਾ ਮੇਨ ਕਾਰਨ ਇਹੀ ਹੈਗਾ ਵੀ ਜਦੋਂ ਇਹ ਪੌਦ ਸਿੱਟਤੀ ਆਪਾਂ, ਉੱਤੇ ਪਰਾਲੀ ਸਿੱਟ ਕੇ ਪਾਣੀ ਲਾ ਤਾ, ਉਦੋਂ ਬਾਅਦ ਇੱਕ ਪਾਣੀ ਲਾਉਣ ਦੀ ਜ਼ਰੂਰਤ ਹੈ, ਸਾਰਾ ਬੀ ਹਰਾ ਹੋ ਜਾਂਦਾ। ਜਿਹੜਾ ਬੀ ਉੱਪਰ ਰਹਿ ਗਿਆ ਮਿੱਟੀ ਤੋਂ, ਉਹਨੂੰ ਕੋਈ ਜਾਨਵਰ ਨਹੀਂ ਚੱਕਦਾ। ਉਹ ਇੰਨਾ ਕੁ ਵਧੀਆ ਹਰਾ ਹੁੰਦਾ ਹੈਗਾ ਕਿ ਤੁਸੀਂ ਦੇਖਦੇ ਹੀ ਰਹਿ ਜਾਓਗੇ ਵੀ ਇੰਨੀ ਵਧੀਆ ਪੌਦ ਵੀ ਦਾਣਾ ਦਾਣਾ ਜੇ ਆਪਾਂ ਤਿੰਨ ਕਿੱਲੋ ਮਰਲੇ ਦਾ ਪਾਇਆ ਤਾਂ ਤਿੰਨ ਚੋਂ ਐਂ ਲਾ ਲਓ ਵੀ ਜੇ ਸੌ ਗ੍ਰਾਮ ਨਾ ਨਿਕਲੂ ਤਾਂ ਪੂਰਾ ਤਿੰਨ ਕਿੱਲੋ ਨਿਕਲੂਗਾ ਵੀ ਸੌ ਗ੍ਰਾਮ ਘੱਟ। ਸੋ ਇਹ ਤਜਰਬਾ ਜੇ ਤੁਸੀਂ ਵੀ ਕਰਕੇ ਦੇਖਣਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਪਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਹੁਣ ਤੁਹਾਨੂੰ ਪੌਦ ਦਾ ਫਰਕ ਵੀ ਦਿਖਾ ਦਿੰਦੇ ਆਂਗੇ। ਜਿਹੜੀ ਤਾਂ ਦੋਸਤੋ ਆਹ ਪੌਦ ਲੱਗੀ ਹੋਈ ਹੈਗੀ, ਇਹ ਤਾਂ ਹੈਗੀ ਹੈ ਬਿਨਾਂ ਪਰਾਲੀ ਤੋਂ, ਦੇਖ ਲਓ ਤੁਸੀਂ। ਤੇ ਜਿਹੜੀ ਇਦੋਂ ਅਗਲੀ ਕਿਆਰੀ ਹੈ ਦੋਸਤੋ, ਆਹ ਕਿਆਰੀ ਹੈ, ਇਹ ਲੱਗੀ ਹੋਈ ਹੈ ਉਹ ਪਰਾਲੀ ਵਾਲੀ। ਆਹ ਦੇਖ ਸਕਦੇ ਹੋ ਤੁਸੀਂ ਫਰਕ। ਜੇ ਤੁਸੀਂ ਤਜਰਬਾ ਕਰਨਾ ਚਾਹੋ ਤਾਂ ਕਰ ਸਕਦੇ ਹੋ ਤੇ ਕਮੈਂਟਾਂ ਰਾਹੀਂ ਦੋਸਤੋ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।